ਜਦੋਂ ਸੁੱਤੇ ਪਿਆਂ ਨੂੰ ਕੋਈ ਚੰਗਾ ਸੁਪਨਾ ਆਵੇ ਨਾ, ਤੇ ਜੇ ਅੱਖ ਖੁੱਲ੍ਹਣ ਵੀ ਲੱਗੇ ਤੇ ਘੁੱਟ ਕੇ ਅੱਖ ਬੰਦ ਕਰ ਲੈਂਦੇ ਹਾਂ ਕਿ ਸੁਪਨਾ ਪੂਰਾ ਕਰ ਲਈਏ, ਬੜਾ ਵਧੀਆ ਸੁਪਨਾ ਆ ਰਿਹਾ ਹੈ। ਤੇ ਜੇ ਕੋਈ ਉਠਾ ਦੇਵੇ ਤਾਂ ਬੜੀ ਖਿਝ ਚੜ੍ਹਦੀ ਹੈ ਕਿ ਮੈਂ ਇੰਨਾ ਸੋਹਣਾ ਸੁਪਨਾ ਦੇਖ ਰਹੀ ਸੀ ਤੇ ਉਹਨਾਂ ਨੇ ਮੇਰਾ ਸੁਪਨਾ ਤੋੜ ਦਿੱਤਾ। ਜੀਵਨ ਜਿਹੜਾ ਹੈ ਨਾ, ਇਹ ਵੀ ਉਸ ਸੁਪਨੇ ਦੀ ਤਰ੍ਹਾਂ ਹੀ ਹੈ। ਇੱਥੇ ਵੀ ਆਪਾਂ ਮੋਹ ਦੇ ਰਿਸ਼ਤਿਆਂ ਦੇ ਵਿੱਚ ਫਸੇ ਹੋਏ ਹਾਂ, ਦੁਨਿਆਵੀ ਰਿਸ਼ਤਿਆਂ ਦੇ ਵਿੱਚ, ਦੁਨੀਆ ਦੀ ਚਕਾਚੌਂਧ ਦੇ ਵਿੱਚ ਫਸੇ ਹੋਏ ਹਾਂ ਤੇ ਆਪਾਂ ਇਹ ਸਮਝ ਹੀ ਨਹੀਂ ਰਹੇ ਕਿ ਜਦੋਂ ਇਹ ਸੁਪਨੇ ਵਰਗੀ ਜ਼ਿੰਦਗੀ ਖਤਮ ਹੋਈ ਨਾ, ਤੇ ਉਹ ਸਭ ਕੁਝ ਖਤਮ ਹੋ ਜਾਣਾ ਹੈ। ਬਹੁਤ ਜ਼ਿੰਦਗੀ ਬੀਤ ਚੁੱਕੀ ਹੈ, ਅੱਗੇ ਪਤਾ ਨਹੀਂ ਕਿੰਨੀ ਕੁ ਰਹਿ ਗਈ ਹੈ। ਇਸ ਕਰਕੇ ਸਮਾਂ ਨਾ ਖੁੰਝਾਈਏ। ਉਹ ਮੋਹ ਦੀਆਂ ਤੰਦਾਂ ਜਿਨ੍ਹਾਂ ਨੇ ਸਾਨੂੰ ਜਕੜ ਕੇ ਰੱਖਿਆ ਹੋਇਆ ਹੈ, ਉਹ ਮੋਹ ਦੀਆਂ ਤੰਦਾਂ ਤੋੜੀਏ, ਪਰਮਾਤਮਾ ਦੇ ਨਾਲ ਜੁੜੀਏ, ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ, ਤਾਂ ਕਿ ਇਸ ਜੀਵਨ ਨੂੰ ਸਫਲਾ ਬਣਾ ਕੇ ਜਾ ਸਕੀਏ। ਇਹ ਕੋਈ ਖਾਸ ਔਖਾ ਨਹੀਂ, ਕਿਉਂਕਿ ਪਰਮਾਤਮਾ ਨਾਲ ਜੁੜਨ ਵਾਸਤੇ ਕਿਤੇ ਜਾਣਾ ਥੋੜ੍ਹਾ ਹੈ। ਪਰਮਾਤਮਾ ਕਿਸੇ ਵੱਖਰੀ ਥਾਂ ਤੇ ਥੋੜ੍ਹਾ ਵਸਦਾ ਹੈ। ਪਰਮਾਤਮਾ ਤਾਂ ਹਮੇਸ਼ਾ ਹੀ ਸਾਡੇ ਨਾਲ ਹੈ। ਇਸ ਕਰਕੇ ਹਰ ਪਲ, ਹਰ ਘੜੀ ਹਮੇਸ਼ਾ ਹੀ ਉਸ ਪਰਮਾਤਮਾ ਨੂੰ ਸਿਮਰਦੇ ਰਹੀਏ, ਉਸ ਪਰਮਾਤਮਾ ਨੂੰ ਯਾਦ ਕਰਦੇ ਰਹੀਏ ਅਤੇ ਕੋਸ਼ਿਸ਼ ਕਰਦੇ ਰਹੀਏ ਉਸ ਪਰਮਾਤਮਾ ਦੇ ਨਾਲ ਜੁੜਨ ਦੀ। ਫਿਰ ਗੁਰੂ ਦੀ ਬਖਸ਼ਿਸ਼ ਦੇ ਨਾਲ ਉਸ ਪਰਮਾਤਮਾ ਦੇ ਨਾਲ ਮਿਲਾਪ ਵੀ ਹੋ ਜਾਏਗਾ, ਜੀਵਨ ਦਾ ਮਕਸਦ ਵੀ ਪੂਰਾ ਹੋ ਜਾਏਗਾ। ਫਿਰ ਦੇਖਾਂਗੇ ਤੇ ਸਮਝਾਂਗੇ ਕਿ ਕਿਸ ਤਰ੍ਹਾਂ ਪਰਮਾਤਮਾ ਹਰ ਸਮੇਂ ਹਮੇਸ਼ਾ ਹੀ ਸਾਡੀ ਮਦਦ ਕਰਦਾ ਹੀ ਰਹਿੰਦਾ ਹੈ।